ਬੜੇ ਬੜੇ ਆਹ ਹਾਲ
ਉਹਦਾ ਵੀ ਪਰਲੇ ਦਾ ਵੀ ਕਰ ਦੋ ਚਲਾਨ, ਉਹਦਾ ਹੈ ਨਹੀਂ, ਲਾਇਸੈਂਸ ਹੈ ਨਹੀਂ।
ਮੈਂ ਇਹਦਾ ਭਰਦਾ ਪਹਿਲਾਂ।
ਹਾਂਜੀ, ਬਿਲਕੁਲ ਜੀ, ਅੱਜ ਅਸੀਂ ਜਿਹੜੀ ਹੈ ਸਪੈਸ਼ਲ ਨਾਕਾਬੰਦੀ ਕੀਤੀ ਹੈ। ਇਹਦੇ 'ਚ ਜਿਹੜੇ ਖਾਸ ਜਿਹੜਾ ਹੈਗਾ ਵਾ ਬਿਨਾਂ ਨੰਬਰ ਪਲੇਟ ਜਾਂ ਜੇ ਟਿੱਪਰ ਰਾਈਡਿੰਗ ਹੈ ਤੇ ਉਹਨਾਂ ਜਿਹੜੇ ਇੰਪਾਊਂਡ ਵੀ ਕਰਨ ਡਏ ਆ ਤੇ ਚਲਾਨ ਵੀ ਕੱਟ ਰਹੇ। ਸਾਡੀ ਸਰਕਾਰ ਵੱਲੋਂ ਵੀ ਹੈ ਜੀ ਤੇ ਬਾਕੀ ਸਾਡੇ ਐਸਐਸਪੀ ਵੱਲੋਂ ਵੀ ਖਾਸ ਨਿਰਦੇਸ਼ ਨੇ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ 'ਚ ਜਿਹੜਾ ਸਾਰਾ ਸਾਡਾ ਜਿਹੜਾ ਮਤਲਬ ਮੇਨ ਫੋਕਸ ਸਾਡਾ ਇੱਥੇ ਹੀ ਹੈ ਜੀ। ਤੇ ਜਿਹੜਾ ਵੀ ਕੋਈ ਮਤਲਬ ਇਹੋ ਜਿਹਾ ਕੰਮ ਕਰਦਾ ਹੈ ਤੇ ਉੱਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਇਹ ਦੇਖੋ ਜੀ, ਬਿਲਕੁਲ ਉਹ ਤੇ ਅਲਾਊ ਹੈ ਨਹੀਂਗਾ। ਪੇਰੈਂਟਸ ਨੂੰ ਵੀ ਅਪੀਲ ਆ ਵੀ ਉਹਨਾਂ ਨੂੰ ਨਾ ਦੇਣ ਮੋਟਰਸਾਈਕਲ ਵਗੈਰਾ ਜਿਨ੍ਹਾਂ ਦਾ ਲਾਇਸੈਂਸ ਅਜੇ ਨਹੀਂ ਬਣਿਆ। ਨਹੀਂ, ਨਾਕੇ ਤੇ ਤਾਂ ਇਹੀ ਹੈ ਕਿ ਜਿਹੜੀ ਜਦੋਂ ਆਪਾਂ ਨਿਕਲਦੇ ਆ, ਆਪਣੇ ਫੋਰ ਵੀਲਰ ਹੈ, ਟੂ ਵੀਲਰ ਹੈ, ਡਾਕੂਮੈਂਟ ਪ੍ਰੋਪਰ ਰੱਖਣ ਉਹਦੇ, ਨੰਬਰ ਪਲੇਟਸ ਵਗੈਰਾ ਜਿਹੜੀਆਂ ਪ੍ਰੋਪਰ ਲੱਗੀਆਂ ਹੋਣ, ਤਾਂ ਕਿ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।